ਲੁਧਿਆਣਾ ਦੇ ਜਨਕਪੁਰੀ ਇਲਾਕੇ ਦੇ ਵਿੱਚ ਸ਼ਿਵਮ ਟੈਲੀਕਾਮ ਮਨੀ ਐਕਸਚੇਂਜਰ ਦੀ ਦੁਕਾਨ ਤੇ ਪੰਦਰਾਂ ਜੁਲਾਈ ਨੂੰ ਹੋਈ ਲੁੱਟ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਤਿੰਨ ਬਦਮਾਸ਼ਾਂ ਨੂੰ ਗ੍ਰਿਫਤਾਰ ਕੀਤਾ ਹੈ। ਬਦਮਾਸ਼ਾਂ ਨੇ ਖਿਡੌਣਾ ਪਿਸਤੌਲ ਨਾਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਪੁੱਛਗਿੱਛ ਦੌਰਾਨ ਮੁਲਜ਼ਮਾਂ ਨੇ ਖੁਲਾਸਾ ਕੀਤਾ ਕਿ ਉਹਨਾਂ ਨੇ ਸਿਰਫ ਗਿਆਰਾਂ ਹਜ਼ਾਰ ਰੁਪਏ ਦੀ ਲੁੱਟ ਕੀਤੀ ਹੈ, ਜਦਕਿ ਦੁਕਾਨ ਮਾਲਕ ਨੇ ਪੁਲਿਸ ਕੋਲ ਢਾਈ ਲੱਖ ਰੁਪਏ ਲੁੱਟਣ ਦੀ ਸ਼ਿਕਾਇਤ ਦਰਜ ਕਰਵਾਈ ਸੀ ਅਤੇ ਫੜੇ ਗਏ ਤਿੰਨ ਮੁਲਜ਼ਮਾਂ ਦੀ ਪਹਿਚਾਣ ਕਮਲ ਕੁਮਾਰ ਉਰਫ ਲੰਬੂ, ਰਾਹੁਲ ਸਿੰਘ ਉਰਫ ਗੋਬੀ ਅਤੇ ਹਰਦੀਪ ਸਿੰਘ ਉਰਫ ਮੂਸਾ ਵਜੋਂ ਹੋਈ ਹੈ। ਹਰਦੀਪ ਮੂਸਾ ਇਸ ਘਟਨਾ ਦਾ ਮਾਸਟਰਮਾਈਂਡ ਸੀ। ਪੁਲਿਸ ਕਮਿਸ਼ਨਰ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਤਿੰਨ ਮੁਲਜ਼ਮਾਂ ਨੇ ਜੁਰਮ ਦੇ ਵਿੱਚ ਵਰਤਣ ਦੇ ਲਈ ਇੱਕ ਖਿਡੌਣਾ ਪਿਸਤੌਲ ਪੰਜ ਸੌ ਪੰਜਾਹ ਰੁਪਏ ਦੇ ਵਿੱਚ ਖਰੀਦਿਆ ਸੀ। ਇਸ ਤੋਂ ਇਲਾਵਾ ਉਹਨਾਂ ਦੇ ਕੋਲੋਂ ਅਸਲਾ ਪਿਸਤੌਲ ਵੀ ਬਰਾਮਦ ਹੋਇਆ ਹੈ। ਪੁਲਿਸ ਨੇ ਮੁਲਜ਼ਮ ਕਮਲ ਕੋਲੋਂ ਇੱਕ ਪਿਸਤੌਲ, ਦੋ ਕਾਰਤੂਸ, ਤਿੰਨ ਦਾਤਰ ਅਤੇ ਪੰਤਾਲੀ ਸੌ ਦੀ ਨਕਦੀ ਬਰਾਮਦ ਕੀਤੀ ਹੈ। ਇੱਥੇ ਹੀ ਪੁਲਿਸ ਕਮਿਸ਼ਨਰ ਮਨਦੀਪ ਸਿੰਘ ਸਿੱਧੂ ਨੇ ਲੋਕਾਂ ਨੂੰ ਅਪੀਲ ਕੀਤੀ ਅਤੇ ਕਿਹਾ ਕਿ ਦੁਕਾਨਦਾਰ ਨੇ ਪੁਲਿਸ ਨੂੰ ਝੂਠ ਬੋਲਿਆ ਕਿ ਦੋ ਲੱਖ ਰੁਪਏ ਲੁੱਟ ਕੀਤੇ ਗਏ ਹਨ ਅਤੇ ਉਹਨਾਂ ਨੇ ਅਪੀਲ ਕੀਤੀ ਕਿ ਉਹ ਪੁਲਿਸ ਨੂੰ ਸਿਰਫ ਉਹੀ ਸੂਚਨਾ ਦੇਣ ਜੋ ਸੱਚੀ ਹੈ ਅਤੇ ਜੋ ਘਟਨਾ ਸਮੇਂ ਵਾਪਰੀ ਹੈ। ਝੂਠ ਬੋਲ ਕੇ ਪੁਲਿਸ ਦਾ ਸਮਾਂ ਬਰਬਾਦ ਨਾ ਕੀਤਾ ਜਾਵੇ।
ਰਿਪੋਰਟ ਹੋਇਆ ਸੀ ਕਿ ਡਿਵੀਜ਼ਨ ਨੰਬਰ ਦੋ ਦੇ ਏਰੀਏ ਦੇ ਵਿੱਚ ਉਹਨੂੰ ਮਨੀ ਚੇਂਜ ਕਰਨ ਵਾਲੇ ਆ ਜਿਹੜੇ, ਉਹਦੇ ਤੋਂ ਦੋ ਲੱਖ ਰੁਪਏ ਦੀ ਵਾਰਦਾਤ ਹੋਈ, ਜਿਹੜੀ ਖੋਹ ਹੋ ਗਈ ਸੀ। ਅਤੇ ਉਹਦੇ ਵਿੱਚ ਉਹਨੂੰ ਅਲਟੀਮੇਟਲੀ ਤੁਹਾਡੇ ਸੋਸ਼ਲ ਮੀਡੀਆ ਅਤੇ ਹੋਰ ਚੈਨਲ ਦੇ ਵਿੱਚ ਉਹਦੀ ਵੀਡੀਓ ਨੂੰ ਵੀ ਤੁਸੀਂ ਕਾਫੀ ਜ਼ਿਆਦਾ ਸ਼ੇਅਰ ਕੀਤਾ ਸੀ, ਅਤੇ ਉਹਦੇ ਵਿੱਚੋਂ ਅਲਟੀਮੇਟਲੀ ਉਹ ਕੇਸ ਨੂੰ ਅਸੀਂ ਟਰੇਸ ਕਰ ਲਿਆ। ਉਹਦੇ ਵਿੱਚ ਤਿੰਨ ਮੁਲਜ਼ਮ ਫੜੇ ਆ। ਮੁਲਜ਼ਮ ਦਾ ਇੱਕ ਦਾ ਨਾਂ ਹੈ ਕਮਲ ਉਰਫ ਲੰਬੂ ਉਰਫ ਲੰਗੜਾ, ਇੱਕ ਰਾਹੁਲ ਉਰਫ ਗੋਬੀ ਅਤੇ ਇੱਕ ਹਰਦੀਪ ਉਰਫ ਮੂਸਾ। ਇਹਦੇ ਚੋਂ ਜਿਹੜਾ ਮਾਸਟਰਮਾਈਂਡ ਆ ਹਰਦੀਪ ਉਰਫ ਮੂਸਾ, ਉਹਦੇ 'ਤੇ ਨਾਈਨ ਕੇਸਿਸ, ਏਟ ਕੇਸਿਸ ਦਰਜ ਆ, ਜਿਹੜੇ ਪਹਿਲਾਂ ਅੱਠ ਪਰਚੇ ਦਰਜ ਆ। ਉਹ ਮਲੇਰਕੋਟਲੇ ਦਾ ਰਹਿਣ ਵਾਲਾ, ਦੂਜੇ ਇਹਦੇ ਸਾਥੀ ਇਹ ਸੀ। ਇਹਦੇ 'ਚ ਇੰਪੋਰਟੈਂਟ ਗੱਲ ਇਹ ਆ ਵੀ ਫੈਮਿਲੀ ਵੱਲੋਂ ਰਿਪੋਰਟ ਕੀਤਾ ਗਿਆ ਸੀ ਵੀ ਦੋ ਲੱਖ ਰੁਪਇਆ ਲੈ ਗਏ। ਇਹਨਾਂ ਨੇ ਐਕਚੁਅਲ ਇਹਨਾਂ ਕੋਲੋਂ ਇੱਕ ਖਿਡੌਣਾ ਪਿਸਤੌਲ ਹੈ ਅਤੇ ਇੱਕ ਦੂਜਾ ਅਸਲੀ ਪਿਸਤੌਲ ਹੈ ਜਿਹੜਾ ਉਹ ਸਾਨੂੰ ਰਿਕਵਰ ਹੋਏ ਆ, ਜਿਹੜੇ ਉਹਦੇ ਵਿੱਚੋਂ ਇੱਕ ਟੋਏ ਪਿਸਟਲ ਲਿਆ ਸੀ ਇਹਨਾਂ ਨੇ ਇੱਕ ਦਿਨ ਕਿੰਨੇ ਸਾਢੇ ਪੰਜ ਸੌ ਸਾਢੇ ਪੰਜ ਸੌ ਰੁਪਏ ਦਾ ਇੱਕ ਟੋਏ ਪਿਸਟਲ ਲਿਆ ਸੀ ਅਤੇ ਇੱਕ ਅਸਲੀ ਜਿਹੜਾ ਪਿਸਟਲ ਸੀ ਅਤੇ ਉਹਦੇ ਉਹਦੇ ਨਾਲ ਰਾਊਂਡ ਮਿਲੇ ਆ। ਇਹਨਾਂ ਨੇ ਉਸ ਦਿਨ ਡਰਾ ਕੇ, ਹੁਣ ਦੇਖੋ ਇੰਟਰਸਟਿੰਗ ਗੱਲ ਇਹ ਹੈ, ਇਹ ਪਤਾ ਨਹੀਂ ਕਿਉਂ ਐਂ ਕਰਦੇ ਆ ਵੀ ਜਿਹਦੇ ਵਾਰਦਾਤ ਹੋਈ ਹੁੰਦੀ ਹੈ, ਸਿਰਫ ਗਿਆਰਾਂ ਸਾਢੇ ਗਿਆਰਾਂ ਹਜ਼ਾਰ ਰੁਪਏ ਦੀ ਵਾਰਦਾਤ ਹੋਈ ਸੀ ਅਤੇ ਦੋ ਲੱਖ ਨੂੰ ਜਾਂ ਤਾਂ ਸੈਂਸੇਸ਼ਨਲ ਬਣਾਉਣਾ ਅਤੇ ਜਾਂ ਦੋ ਲੱਖ ਦਾ ਆਈਡੀਆ ਵਿੱਚੋਂ ਆਪਦਾ ਕੋਈ ਕਿਸੇ ਦੇ ਲੈਣੇ ਦੇਣੇ ਉਹਦੇ ਹਿਸਾਬ ਕਿਤਾਬ ਬਰਾਬਰ ਕਰਨ ਲੱਗ ਜਾਂਦੇ ਆ। ਮਤਲਬ ਕਰੋੜਾਂ ਵਾਲਾ ਕਰੋੜਾਂ ਰੁਪਏ ਨੂੰ ਘਟਾ ਵਧਾ ਕੇ ਦੱਸੀ ਜਾਂਦਾ ਅਤੇ ਲੱਖਾਂ ਰੁਪਏ ਵਾਲਾ ਲੱਖਾਂ ਰੁਪਏ ਨੂੰ। ਅਤੇ ਇਹ ਸਾਢੇ ਦਸ ਜਾਂ ਗਿਆਰਾਂ ਹਜ਼ਾਰ ਰੁਪਏ ਦੇ ਕਰੀਬ ਵਾਰਦਾਤ ਹੋਈ ਹੈ। ਇਹਦੇ ਵਿੱਚੋਂ ਪੰਤਾਲੀ ਸੌ ਕਿੰਨਾ ਪੰਤਾਲੀ ਸੌ ਰਿਕਵਰ ਹੋ ਗਿਆ, ਬਾਕੀ ਖਰਚੇ ਗਏ। ਇਹਦੇ ਵਿੱਚ ਇਨ ਮੀਨ ਟਾਈਮ ਜਦੋਂ ਅਸੀਂ ਟਰੇਸ ਕਰਦਿਆਂ ਕਰਦਿਆਂ ਇਹਨਾਂ ਨੂੰ, ਇਹ ਉਸ ਦਿਨ ਇਹਨਾਂ ਦੇ ਫੇਸ ਕਵਰਡ ਸੀ ਤੇ ਵਿਦਆਊਟ ਨੰਬਰ ਸੀਗਾ, ਜਿਹੜੇ ਨੰਬਰ ਪਲੇਟ ਦੇ ਉੱਤੇ ਟੇਪ ਲੱਗੀ ਵੀ ਸੀ ਉਹਨੂੰ। ਬਟ ਇਹ ਕ੍ਰਿਮੀਨਲ ਇਹ ਸੋਚਦਾ ਵੀ ਮੋਬਾਈਲ ਯੂਜ਼ ਨਹੀਂ ਕਰਾਂਗੇ, ਫੇਸ ਕਵਰ ਕਰ ਲਾਂਗੇ ਤੇ ਬਿਨਾਂ ਨੰਬਰ ਪਲੇਟ ਤੋਂ ਆ, ਫਿਰ ਸ਼ਾਇਦ ਅਸੀਂ ਫੜੇ ਨਹੀਂ ਜਾਵਾਂਗੇ। ਪਰ ਪ੍ਰੈਕਟੀਕਲੀ ਗੱਲ ਇਹ ਹੈ, ਪੁਲਿਸ ਦੇ ਕੋਲੇ ਬਹੁਤ ਸਾਰੇ ਢੰਗ ਤਰੀਕੇ ਹੁੰਦੇ ਆ ਜਿਹੜੇ ਅਸੀਂ ਉਹ ਕੇਸ ਨੂੰ ਟਰੇਸ ਕਰਦੇ ਹਾਂ। ਇਹਦੇ ਵਿੱਚੋਂ ਤਿੰਨੇ ਮੁਲਜ਼ਮ ਫੜੇ ਗਏ ਆ। ਉਹਨਾਂ ਕੋਲੋਂ ਵੈਪਨ ਫੜਿਆ ਗਿਆ ਜਿਹੜਾ ਯੂਜ਼ ਕੀਤਾ ਸੀ, ਇੱਕ ਨਕਲੀ ਸੀਗਾ, ਉਹ ਉਹ ਵੀ ਫੜਿਆ ਗਿਆ ਵੈਪਨ। ਨਾਲ ਨਾਲ ਹੁਣ ਜਿਹੜੀ ਗੱਲ ਇਹ ਆ ਵੀ ਦੋ ਲੱਖ ਦੀ ਵਾਰਦਾਤ ਜਿਹੜੀ ਦੱਸੀ ਗਈ ਹੈ ਤੇ ਉਹ ਸਾਢੇ ਦਸ ਕਿ ਗਿਆਰਾਂ, ਉਹ ਵੀ ਗਿਣੇ ਨਹੀਂ ਉਹਨਾਂ ਨੇ, ਐਂ ਫੜ ਕੇ ਉੱਥੋਂ ਉਹਦੇ ਚੋਂ ਚੱਕ ਕੇ ਤੇ ਦਬ ਦਬ ਉਹਦੇ 'ਚ ਪਾ ਕੇ ਉਹਨੂੰ ਲੈ ਗਏ। ਤੇ ਇਹਦੇ ਰਾਹੀਂ ਮੁਲਜ਼ਮ ਤਾਂ ਫੜੇ ਜਾਣਗੇ ਜੇ ਕ੍ਰਾਈਮ ਕਰਨਗੇ ਅਸੀਂ, ਤੇ ਮੁਲਜ਼ਮ ਨੂੰ ਤਾਂ ਅਸੀਂ ਫੜ ਲਾਂਗੇ। ਉਹ ਘੰਟਿਆਂ ਵਾਲੀ ਗੱਲ ਮੈਂ ਨਹੀਂ ਹੁਣ ਦੱਸਣੀ ਵੀ ਉਹ ਤੁਸੀਂ ਕਹਿ ਦਿੰਦੇ ਹੋ ਜੀ ਫਿਰ ਘੰਟੇ ਇੰਨੇ ਤੇ ਦੂਜੇ ਕਹਿੰਦੇ, ਉਹ ਤੁਸੀਂ ਆਈਡੀਆ ਲਾ ਲਿਓ ਜੇ ਵੀ ਕਿੰਨੇ ਘੰਟੇ ਹੋਏ ਨਹੀਂ ਹੋਏ। ਪਰ ਹਰ ਕੇਸ ਦੇ ਵਿੱਚ ਅਸੀਂ ਮਿਹਨਤ ਕਰਦੇ ਹਾਂ। ਜੇ ਕੁਛ ਕੇਸ ਸਾਡੇ ਪਾਈਪਲਾਈਨ ਦੇ ਵਿੱਚ ਹੈ ਜਿਹਦੇ 'ਚ ਅਸੀਂ ਅਸੀਂ ਉਹਨਾਂ ਨੂੰ ਵੀ ਜਲਦੀ ਟਰੇਸ ਕਰਾਂਗੇ, ਲੱਗੇ ਹੋਏ ਆ ਉਹਦੇ ਵਿੱਚ। ਬਟ ਇਹਦੇ ਵਿੱਚ ਜਿਹੜੀ ਹੈਰਾਨਗੀ ਦੀ ਗੱਲ ਇਹ ਆ, ਝੂਠ ਬੋਲ ਕੇ ਦੇਖੋ ਕ੍ਰਾਈਮ ਤਾਂ ਉਹਨੇ ਵੀ ਕਰ ਲਿਆ ਫਿਰ ਜਿਹਨੇ ਗਲਤ ਦੱਸਿਆ ਹੋਇਆ, ਤੇ ਕੀ ਫਰਕ ਪੈਣਾ ਵੀ ਪਤਾ ਨਹੀਂ ਕੀ ਉਹਦੇ ਚੋਂ ਵੀ ਦੋ ਲੱਖ ਕਹਿ ਕੇ ਤੇ ਜੇ ਸਾਢੇ ਦਸ ਗਿਆਰਾਂ ਹਜ਼ਾਰ ਲੱਗਿਆ ਤੇ ਉਹਨੂੰ ਉਹਨਾਂ ਕਿਹਾ ਵੀ ਕੀ ਫਰਕ ਹੈ। ਅਸੀਂ ਤਾਂ ਉਸ ਵਾਰਦਾਤ ਨੂੰ ਵੀ ਬੜਾ ਸੀਰੀਅਸ ਲੈਂਦੇ ਹਾਂ, ਜਾਂ ਇਹ ਲੱਗਦਾ ਵੀ ਜਦੋਂ ਵੱਧ ਦਿਖਾ ਦਈਏ ਤਾਂ ਸ਼ਾਇਦ ਪੁਲਿਸ ਜ਼ਿਆਦਾ ਉਹਨੂੰ ਉਹ ਕਰੂਗੀ। ਸਾਡੇ ਲਈ ਉਨੀ ਵਾਰਦਾਤ ਵੀ ਬੜੀ ਹੈ ਜਦੋਂ ਵੈਪਨ ਦਿਖਾ ਕੇ ਡਰ ਪਾ ਕੇ ਉਹਨੂੰ ਉਹ ਕੀਤਾ, ਅਸੀਂ ਉਸ ਕੇਸ ਨੂੰ ਟਰੇਸ ਕਰਦੇ ਹਾਂ। ਇਸ ਕਰਕੇ ਕ੍ਰਾਈਮ ਕੋਈ ਕਰੂਗਾ ਤਾਂ ਸਾਡੀ ਨਿਗਾਹ।
ਸਰ, ਜਿਹੜਾ ਬੰਦਾ ਇਹ ਗੁੰਮ- ਗੁੰਮਰਾਹ ਕੀਤਾ, ਉਹਦੇ ਤੇ ਵੀ ਐਕਸ਼ਨ ਲਿੱਤਾ ਜਾਏਗਾ?
ਇਹ ਇਹਦੇ ਵਿੱਚ ਨਾ ਜੀ ਉਹ ਐਕਸ਼ਨ ਨਾਲੋਂ ਉਹਨਾਂ ਨੂੰ ਮੈਨੂੰ ਲੱਗਦਾ ਪਬਲਿਕ ਪ੍ਰੈਸ਼ਰ ਬੜਾ ਹੁੰਦਾ ਤੇ ਉਹਨਾਂ ਨੂੰ ਸਮਝਾਉਣ ਦੀ ਗੱਲ ਹੁੰਦੀ ਹੈ, ਉਹਨਾਂ ਨੂੰ ਕਰਾਂਗੇ। ਅਸੀਂ ਇਹ ਚਾਹੁੰਦੇ ਨਹੀਂਗੇ ਵੀ ਇੱਕ ਤਾਂ ਪਹਿਲਾਂ ਉਹਨਾਂ ਤੋਂ ਚਲੋ ਵਾਰਦਾਤ ਦਸ ਹਜ਼ਾਰ ਦੀ ਹੋਈ, ਦੋ ਲੱਖ ਦੀ ਹੋਈ, ਪਰ ਝੂਠ ਕਿਉਂ ਬੋਲਦੇ ਆ? ਦੇਖੋ ਤਕਲੀਫ ਇਸ ਗੱਲ ਦੀ ਹੈ, ਇੱਕ ਝੂਠ ਬੋਲਣ ਵਾਲਾ ਬੰਦਾ ਉਹ ਕਹਿੰਦਾ ਜੀ ਮੇਰੇ ਨਾਲ ਡਕੈਤੀ ਹੋ ਗਈ, ਉਹਨੂੰ ਫੜੋ, ਤੇ ਤੂੰ ਵੀ ਤਾਂ ਝੂਠ ਬੋਲ ਰਿਹਾ। ਝੂਠ ਨਾ ਬੋਲੋ ਉਹਨੂੰ, ਉਹ ਜੇ ਸੱਚ ਦੱਸੋਗੇ ਅਸੀਂ ਫਿਰ ਵੀ ਜੀ ਜਾਨ ਲਾ ਦਾਂਗੇ, ਅਸੀਂ ਉਹਦਾ ਜੀ ਲਾਇਆ। ਦੂਜੀ ਗੱਲ ਇਹਦੇ 'ਚ ਜਿਹੜੀ ਇੰਪੋਰਟੈਂਟ ਗੱਲ ਆ ਤੁਹਾਡੇ ਨਾਲ ਸ਼ੇਅਰ ਕਰਨੀ, ਦੋ ਬੰਦਿਆਂ ਨੇ ਰੈਕੀ ਕਰਾਈ ਸੀ, ਉਹ ਮੈਂ ਨੇਮ ਨਹੀਂ ਦੱਸਣਾ ਚਾਹੁੰਦਾ। ਅਸੀਂ ਉਹਨਾਂ ਨੂੰ ਵੀ ਜਲਦੀ, ਜਿਨ੍ਹਾਂ ਨੇ ਇਹਨਾਂ ਨੂੰ ਦੱਸਿਆ ਸੀ ਵੀ ਇੱਥੋਂ ਪੈਸੇ ਮਿਲ ਸਕਦੇ ਆ, ਉਹਨਾਂ ਨੂੰ ਉਮੀਦ ਇਹੀ ਸੀ ਵੀ ਕਾਫੀ ਮਿਲ ਸਕਦੇ, ਚਾਰ ਪੰਜ ਲੱਖ ਰੁਪਇਆ ਵੀ ਹੋ ਸਕਦਾ, ਉਹਨਾਂ ਨੂੰ ਉਮੀਦ ਸੀਗੀ, ਪਰ ਪੈਸੇ ਘੱਟ ਮਿਲੇ ਉਹ ਗੱਲ ਵੱਖਰੀ ਹੈ। ਇਸ ਕਰਕੇ ਇਹ ਜਿਹੜੇ ਕੇਸ ਆ ਅਸੀਂ ਬਾਕੀ ਕੇਸਿਸ ਵਾਂਗੂ ਇਹਨੂੰ ਵੀ ਉਵੇਂ ਟਰੇਸ ਹੈ ਨਹੀਂ। ਦੂਜਿਆਂ ਦੇ ਇੱਕ ਦੇ ਹੈਗਾ, ਇੱਕ ਜਿਹੜਾ ਮੁਕੱਦਮਾ ਹੈਗਾ ਤਿੰਨ ਸੌ ਉਨਾਸੀ ਬੀ ਦਾ, ਇੱਕੀ ਇੱਕੀ ਦਾ ਇੱਕੀ ਦਾ ਜਿਹੜਾ ਹੈਗਾ ਰਾਹੁਲ ਰਾਹੁਲ ਉਰਫ ਗੋਪੀ ਦੇ ਅਗੇਂਸਟ ਇੱਕ ਹੈ। ਦੂਜੇ ਦੇ ਅਗੇਂਸਟ ਅੱਠ ਪਰਚੇ ਆ, ਉਹਦੇ ਚੋਂ ਲੁੱਟ ਖੋਹ ਦਾ ਵੀ ਹੈਗਾ ਤੇ ਲੜਾਈ ਝਗੜੇ ਦਾ ਵੀ ਹੈਗਾ ਤੇ ਐਨ ਡੀ ਪੀ ਐਸ ਦਾ ਵੀ ਹੈਗਾ।
ਇਹ ਜਿਹੜਾ ਹਾਂਜੀ ਹਰਦੀਪ ਉਰਫ ਮੂਸਾ।
ਤੇ ਕਮਲ ਦੇ ਕੋਈ ਨਹੀਂ ਹੈ?
ਹਾਂਜੀ, ਨਹੀਂ, ਕਮਲ ਤੇ ਹੈ ਨਹੀਂ, ਕਮਲ ਤੇ ਹੈ।
ਤੇ ਸਰ, ਵੈਸੇ ਪੜ੍ਹੇ ਪੁੜੇ ਕਿੱਦਾਂ, ਕੋਈ ਬੇਸਿਕ, ਕੋਈ ਜ਼ਿਆਦਾ ਕ੍ਰਿਮੀਨਲ ਹੈਗੇ?
ਦਸ ਦਸਵੀਂ
ਨਹੀਂ, ਜਿਹੜਾ ਦਸ ਪਰਚੇ ਤਾਂ ਹੁਣ ਮੈਨੂੰ ਲੱਗਦਾ ਇਹ ਪੋਸਟ ਗ੍ਰੈਜੂਏਸ਼ਨ ਹੀ ਕਰ ਗਿਆ ਇਹ ਤਾਂ। ਮਤਲਬ ਜਿਹੜੇ ਤਿੰਨ ਕੁ ਕੇਸਾਂ ਵਾਲਾ ਗ੍ਰੈਜੂਏਟ ਉਹ ਕਹਿ ਸਕਦੇ ਆ, ਤੇ ਦ- ਇੱਕ ਦੋ ਵਾਲਾ ਦਸਵੀਂ ਪਾਸ, ਤੇ ਇਹ ਤਾਂ ਪੋਸਟ ਗ੍ਰੈਜੂਏਟ ਹੈ। ਅੱਠ ਮੁਕੱਦਮੇ ਤਾਂ ਪੋਸਟ ਗ੍ਰੈਜੂਏਸ਼ਨ ਵਾਲੇ।
ਬੀਏ ਸੈਕੰਡ ਈਅਰ
ਹਾਂਜੀ, ਹੈ।
ਏਟੀਐਮ।
ਹਾਂ, ਖੰਨੇ ਖੰਨੇ ਦੀ ਏਟੀਐਮ ਦੀ ਵਾਰਦਾਤ ਕੀਤੀ ਹੈ। ਇਹ ਦੇਖੋ, ਆਹ ਵੀ ਬੜਾ ਇੰਪੋਰਟੈਂਟ ਹੈ ਜਿਹੜਾ ਤੁਹਾਨੂੰ ਦੱਸਿਆ ਇਹਨੇ ਇੰਨਾ। ਉਸ ਦਿਨ ਮੈਨੂੰ ਯਾਦ ਆ, ਦੇਖੋ ਸਵੇਰੇ ਵੀ ਲੋਕ ਐਕਸਪੈਕਟ ਕਰਦੇ ਵੀ ਸਾਡੀ ਗੱਲ ਸੁਣੋ। ਸਾਰੀ ਰਾਤ ਨਹੀਂ ਮੈਂ ਸੁੱਤਾ, ਸਾਰੀ ਰਾਤ ਇਹਨਾਂ ਨੂੰ ਇਹਨਾਂ ਨੂੰ ਰਾਤ ਨੂੰ ਦਸ ਵਜੇ ਇਨਫੋਰਮੇਸ਼ਨ ਦਿੱਤੀ ਹੈ, ਸਾਰਿਆਂ ਨੂੰ ਬੈੱਡ ਦੇ ਵਿੱਚੋਂ ਉਠਾ ਕੇ ਉੱਥੇ ਭੇਜਿਆ। ਉੱਥੇ ਭਕਾਈ ਕਰਦੇ ਰਹੇ, ਹੋਰ ਕਰਦੇ ਰਹੇ। ਉਹ ਗੱਲ ਨਹੀਂ ਦੱਸੀ ਵੀ ਘਰੇਲੂ ਕੀ ਸਟ੍ਰੈਸ ਚੱਲਦਾ। ਬਹੁਤ ਹੀ ਅੱਛਾ ਜੀ, ਮੀਆਂ ਬੀਬੀ ਦਾ ਬੜਾ ਪਿਆਰ ਆ ਜੀ, ਬਹੁਤ ਹੀ ਇੰਨਾ ਦੋਸਤ ਆ ਜੀ, ਚੰਗਾ ਜੀ। ਕੋਈ ਨਾ ਕੋਈ ਤਾਂ ਤਕਲੀਫ ਹੁੰਦੀ ਹੈ ਬੰਦੇ ਨੂੰ ਜਿਹੜੀ ਉਹ ਕਰਦੀ, ਉਹੀ ਸ਼ੇਅਰ ਕਰਨ ਵੀ ਥੋੜ੍ਹਾ ਜਿਹਾ ਸਟ੍ਰੈਸ ਦੇ ਵਿੱਚ ਹੈ ਜੀ, ਸਾਨੂੰ ਲੱਭ ਕੇ ਦਿਓ। ਉਹਨਾਂ ਨੇ ਉਹ ਬਣਾਤਾ ਜੀ ਬੰਦਾ ਗਾਇਬ ਹੋ ਗਿਆ ਜੀ, ਕਲੈਕਸ਼ਨ ਕਰਨ ਗਿਆ। ਕਲੈਕਸ਼ਨ ਕਿੰਨੀ ਕਰਨ ਗਿਆ? ਕਹਿੰਦੇ ਜੀ ਉਹ ਡਰਾਈਵਰ ਨੂੰ ਪੁੱਛਿਆ ਕਲੈਕਸ਼ਨ ਕਰਨ ਗਿਆ, ਕਹਿੰਦੇ ਲੱਖਾਂ ਦਾ ਬਿਜ਼ਨਸ ਕਰਦਾ। ਡਰਾਈਵਰ ਨੂੰ ਪੁੱਛਿਆ, ਕਹਿੰਦਾ ਕਹਿ ਕੇ ਗਿਆ ਵੀ ਨੌ ਹਜ਼ਾਰ ਦੀ ਲੈਣੀ ਹੈ ਕਲੈਕਸ਼ਨ। ਉਹ ਲੱਭਦੇ ਲੱਭਦੇ ਅਸੀਂ, ਕੋਈ ਗੱਲ ਨਹੀਂ, ਨੌ ਹਜ਼ਾਰ ਵੀ ਬੜਾ ਇੰਪੋਰਟੈਂਟ ਹੈ, ਬਟਾਲੇ ਤੋਂ ਆਇਆ ਬੰਦਾ। ਅਸੀਂ ਲੱਭਦੇ ਲੱਭਦੇ ਇੰਨੀ ਭਕਾਈ ਹੋਈ, ਉਹ ਬੰਦੇ ਨੂੰ ਲੱਭ ਲਿਆ ਨੌ ਹਜ਼ਾਰ ਵਾਲੇ ਨੂੰ। ਉਹ ਬੰਦਾ ਕਹਿੰਦਾ ਹਾਂ ਮੈਥੋਂ ਲੈ ਕੇ ਗਿਆ। ਫਿਰ ਉਹ ਤੋਂ ਬਾਅਦ ਫਿਰ ਉਹ ਬੰਦਾ ਫਿਰ ਸਾਡੇ ਲਈ ਮਿਸਟਰੀ ਹੋ ਗਿਆ ਵੀ ਕਿੱਥੇ ਗਿਆ। ਉਹ ਲੱਭਦੇ ਇੱਕ ਟੈਂਪੂ ਚੇਂਜ, ਫਿਰ ਦੂਜਾ ਟੈਂਪੂ, ਫਿਰ ਉਹਨੂੰ ਟੈਂਪੂ ਚੇਂਜ ਕਰਨਾ ਮਤਲਬ ਉਹ ਸਟ੍ਰੈਸ ਦੇ ਵਿੱਚ ਹੋ ਰਿਹਾ, ਫਿਰ ਦੂਜਾ ਟੈਂਪੂ, ਫਿਰ ਉਹਦੇ ਨਾਲ ਜਿਹੜਾ ਟਰੈਵਲ ਕਰਕੇ ਆਇਆ ਸੀ ਜਲੰਧਰ ਤੋਂ ਬੰਦਾ, ਉਹਨੂੰ ਉੱਥੋਂ ਫੜਿਆ, ਉਹਦੇ ਤੋਂ ਪੁੱਛਗਿੱਛ ਕੀਤੀ, ਫਿਰ ਬੱਸਾਂ ਵਾਲਿਆਂ ਤੋਂ ਪੁੱਛਗਿੱਛ ਕੀਤੀ। ਮਤਲਬ ਕਿੰਨੇ ਹੈ ਹਾਂ, ਹਰਿਆਣਾ ਅੰਬਾਲਾ ਦੇ ਵਿੱਚ ਉਹ ਕਰਕੇ ਅਲਟੀਮੇਟਲੀ ਜਿਹੜਾ ਇਹਨੂੰ ਕਹਿੰਦੇ ਆ ਹਿਊ ਐਂਡ ਕਰਾਈ ਨੋਟਿਸ, ਜਿਹੜਾ ਸ਼- ਹਾਂ, ਸ਼ੋਰਾ ਗੋਗਾ ਨੋਟਿਸ ਕਹਿੰਦੇ ਇਹਨੂੰ ਪੰਜਾਬੀ ਦੇ ਵਿੱਚ।
ਹਰਿਆਣਾ।
ਇੱਕ ਪੁਲਿਸ ਦੀ ਪੁਰਾਣੀ ਓਲਡ ਟਾਈਮ ਤੋਂ ਇੱਕ ਟੈਕਨੀਕ ਹੈ ਜਿਹੜੀ ਉਹਦੇ ਵਿੱਚ ਉਹਦੀ ਗੁੰਮਸ਼ੁਦਾ ਦੀ ਤੇ ਉਹਦੀ ਹੁੰਦੀ ਆ, ਉਹ ਉਹਨਾਂ ਕੋਲੇ ਪਹੁੰਚ ਗਈ। ਜਿਹੜੀ ਸੋਸ਼ਲ ਮੀਡੀਆ ਦੀ ਪਾਵਰ, ਮੈਂ ਕਹਿੰਦਾ ਤੁਹਾਡੇ ਜ਼ਰੀਏ ਇਹ ਵੀ ਇਹਨੂੰ ਕਹਿ ਸਕਦਾ ਵੀ ਇਹ ਜਿਹੜੀ ਪਾਵਰ ਆ ਉਹ ਉਹਦੇ ਤੱਕ ਪਹੁੰਚ ਗਈ ਤੇ ਉੱਥੋਂ ਉਹਨਾਂ ਨੇ ਕੰਟੈਕਟ ਕੀਤਾ ਵੀ ਤੁਹਾਡਾ ਆਹ ਬੰਦਾ ਤਾਂ ਸਾਡੇ ਕੋਲੇ ਆ ਤੇ ਇਹ ਕਹਿੰਦਾ ਮੈਂ ਸਟ੍ਰੈਸ ਦੇ ਵਿੱਚ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।